ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਹ ਬੁਣਤੀ ਪਾਵਾਂਗੇ। ਬਹੁਤ ਸੋਹਣੀ ਬੁਣਤੀ ਆ, ਥੋੜ੍ਹੀ ਜਿਹੀ ਲੰਬੀ ਆ ਬੁਣਤੀ। ਸਿਰੇ ਤੇ ਤਾਂ ਆਪਾਂ ਦੋ ਪੁੱਠੇ ਹੀ ਪਾਉਣੇ ਹੁੰਦੇ ਨੇ, ਇੱਕ ਸਿੱਧਾ, ਚਾਰ ਪੁੱਠੇ। ਸਿਰੇ ਤੇ ਅੱਧੀ ਬੁਣਤੀ ਤਾਂ ਇੱਕ ਸਿੱਧਾ ਆ ਗਿਆ, ਵਿਚਾਲੇ ਬੁਣਤੀ 'ਚ ਦੋ ਸਿੱਧੇ, ਚਾਰ ਪੁੱਠੇ। ਇਹ ਸਾਰੀ ਸਿਲਾਈ ਐਂ ਪੈਣੀ ਆ, ਚਾਰ ਪੁੱਠੇ, ਦੋ ਸਿੱਧੇ, ਦੋ ਸਲਾਈਆਂ ਹੀ ਪੈਣਗੀਆਂ ਪੁੱਠੇ ਸਿੱਧੇ ਦੀਆਂ, ਪੁੱਠਿਆਂ 'ਚ ਵੀ ਸਿੱਧਿਆਂ 'ਚ ਵੀ। ਇਹ ਦੋ ਸਲਾਈਆਂ ਪੁੱਠੀਆਂ, ਦੋ ਸਿੱਧੀਆਂ, ਇੰਨਾ ਜਗ੍ਹਾ ਬਣਾਈ ਜਾਊਗੀ। ਇਸ ਤੋਂ ਉੱਤੇ ਹੁਣ ਆਪਾਂ ਬੁਣਤੀ ਬਣਾਵਾਂਗੇ। ਇਹ ਚਾਰ ਪੁੱਠੇ ਐਂ ਪਾਉਣੇ ਆ, ਜਿਹੜੇ ਇਹ ਸਿੱਧੇ ਆ, ਸਿੱਧੇ ਦੇ ਇੱਥੋਂ ਕੁੰਡੇ ਤੋਂ ਉਹ ਪਾਉਣਾ, ਚਾਰਾਂ ਸਲਾਈਆਂ ਦੇ ਨੀਚੇ ਦੀ ਇਹ ਪਾ ਕੇ ਐਸ ਲੋਟ ਇਹ ਸਿੱਧੇ ਇੱਕ ਕੁੰਡੇ ਨਾਲ ਇਹ ਕੁੰਡਾ ਬੁਣਿਆ ਜਾਊਗਾ। ਫਿਰ ਫਿਰ ਉੱਥੋਂ ਦੀ ਪਾ ਕੇ ਫਿਰ ਆਪਣੇ ਇੱਧਰਲੇ ਸਿੱਧੇ ਨਾਲ ਇਹ ਕੁੰਡਾ ਬੁਣਿਆ ਜਾਊਗਾ। ਜਿਹੜੇ ਚਾਰ ਪੁੱਠੇ ਨੇ ਉਹ ਐਂ ਚਾਰੇ ਪੁੱਠੇ ਬੁਣਨੇ ਨੇ। ਇਹ ਆ ਇੱਥੋਂ ਦੀ ਸਿਰੇ ਵਾਲੀ ਸਿਲਾਈ ਤੋਂ ਹੇਠੋਂ ਦੀ ਪਾ ਕੇ ਜਿਹੜੇ ਦੋ ਸਿੱਧੇ ਨੇ ਉਹਨਾਂ ਦੇ ਵਿਚਾਲ ਦੀ ਜਿਹੜਾ ਹੇਠੋਂ ਦੀ ਕੁੰਡਾ ਕੱਢਾਂਗੇ ਉਹ ਆਪਾਂ ਇਹ ਸਿੱਧੇ ਨਾਲ ਬੁਣ ਲਾਂਗੇ। ਇੱਕ ਕੁੰਡਾ ਉੱਥੋਂ ਦੀ ਵੀ ਫੇਰ ਕੱਢਾਂਗੇ, ਫਿਰ ਆਪਾਂ ਦੂਜੇ ਸਿੱਧੇ ਨਾਲ ਬੁਣ ਲਾਂਗੇ। ਇਹ ਧਿਆਨ ਨਾਲ ਦੇਖਣਾ, ਇਹ ਪੁੱਠੀ ਸਿਲਾਈ ਦੇ ਵਿੱਚ ਜਿਹੜਾ ਆਪਾਂ ਕੁੰਡਾ ਬੁਣਿਆ ਸੀ ਇਹ ਆਪਾਂ ਵਿਚਾਲੇ ਲੈ ਕੇ ਆਉਣਾ, ਜਿਹੜੇ ਦੋ ਸਿੱਧੇ ਨੇ ਉਹ ਆਪਾਂ ਇੱਧਰਲੇ ਪਾਸੇ ਲੈ ਕੇ ਆਉਣੇ ਆ। ਜਿਹੜੇ ਸਿੱਧੇ ਕੁੰਡੇ ਨੇ ਪੁੱਠੇ ਪਾਸਿਓਂ ਉਹ ਆਪਾਂ ਸਿੱਧੇ ਹੀ ਬੁਣਨੇ ਨੇ ਉਲਟਾ ਕੇ। ਇਹ ਜਿਹੜਾ ਉਲਟਾਇਆ ਕੁੰਡਾ ਇਹ ਆਪਾਂ ਪੁੱਠਾ ਬੁਣਨਾ। ਹੁਣ ਆਪਾਂ ਦੂਜੇ ਪਾਸੇ ਨੂੰ ਉਲਟਾਵਾਂਗੇ, ਇਹ ਸਿੱਧਾ ਕੁੰਡਾ ਇੱਧਰ ਲੈ ਕੇ ਆਵਾਂਗੇ ਤੇ ਪੁੱਠੇ ਪਾਸਿਓਂ ਸਿੱਧੇ ਨੇ ਜਿਹੜੇ ਉਹ ਆਪਾਂ ਇੱਧਰ, ਇਹ ਆਪਾਂ ਪੁੱਠਾ ਬੁਣਾਂਗੇ, ਜਿਹੜੇ ਸਿੱਧੇ ਨੇ ਉਹ ਸਿੱਧੇ ਹੀ ਬੁਣਾਂਗੇ। ਐਸ ਲੋਟ ਉਲਟਾਉਣੇ ਆ। ਇਹ ਦੇਖੋ, ਇਹ ਇਕੱਲਾ ਕੁੰਡਾ ਇੱਧਰ ਲੈ ਕੇ ਆਉਣਾ, ਦੋ ਇੱਧਰ ਦੀ, ਪਿੱਛੇ ਦੀ ਵੀ ਰਹਿਣਗੇ ਉਹ ਪੁੱਠੇ ਪਾਸੇ ਵਾਲੇ ਹੈਗੇ ਸਿੱਧੇ ਨੇ। ਇਹ ਕੁੰਡਾ ਇੱਧਰੋਂ ਇੱਧਰ, ਦੇਖੋ, ਬੁਣਤੀ ਇਸ ਤਰ੍ਹਾਂ ਬਣ ਗਈ। ਦੋ ਸਲਾਈਆਂ ਤਾਂ ਜਿਵੇਂ ਸਿੱਧੀਆਂ ਵਾਂਗੂ ਪੈਂਦੀਆਂ ਨੇ, ਇੱਕ ਬੁਣਤੀ 'ਚ ਇੱਕ ਸਿਲਾਈ 'ਚ ਹੀ ਬੁਣਤੀ ਪੈਂਦੀ ਹੈ, ਤੀਜੀ 'ਚ, ਪੁੱਠੀ 'ਚ ਵੀ ਸਿੱਧੀ 'ਚ ਵੀ। ਸਿਲਾਈ 'ਚ ਪੁੱਠੀ 'ਚ ਵੀ ਬੁਣਤੀ ਪੈਂਦੀ ਹੈ, ਸਿੱਧੀ 'ਚ ਵੀ। ਦੋ ਦੋ ਸਲਾਈਆਂ ਐਂ ਲੰਘ ਜਾਂਦੀਆਂ ਨੇ ਖਾਲੀ।